ਗੁਰਦਾਸਪੁਰ ਸ਼ਹਿਰ ਦੇ ਇਮਾਮਵਾੜਾ ਚੌਂਕ 'ਚ ਸਥਿਤ ਕੱਪੜਿਆਂ ਦੀ ਦੁਕਾਨ ਵਿੱਚ ਦੇਰ ਰਾਤ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵਪਾਰੀ ਵਰਗ ਪ੍ਰਤੀ ਰਵੱਈਏ ਦੇ ਵਿਰੋਧ ਵਿੱਚ ਵਪਾਰੀ ਵਰਗ ਨੇ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਦੀ ਪ੍ਰਧਾਨਗੀ ਹੇਠ ਸਥਾਨਕ ਡਾਕਖਾਨਾ ਚੌਂਕ ਵਿੱਚ ਧਰਨਾ ਲਗਾ ਦਿੱਤਾ। ਇਸ ਮੌਕੇ ਦੁਕਾਨਦਾਰਾਂ ਵੱਲੋਂ ਪਾਵਰਕਾਮ ਵਿਭਾਗ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਯੂਥ ਕਾਂਗਰਸ ਅਤੇ ਨਗਰ ਕੌਂਸਲ ਦੇ ਪ੍ਰਧਾਨ ਬਲਜੀਤ ਸਿੰਘ ਪਾੜਾ ਵੀ ਵਪਾਰੀ ਵਰਗ ਦੀ ਹੜਤਾਲ ਦੇ ਸਮਰਥਨ ਵਿੱਚ ਪੁੱਜੇ। ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਨੇ ਕਿਹਾ ਕਿ ਪਹਿਲਾਂ ਹੀ ਸ਼ਹਿਰ ਵਿੱਚ ਅਗਜ਼ਨੀ ਦੀਆਂ ਘਟਨਾਵਾਂ ਨੂੰ ਲੈ ਕੇ ਵਪਾਰੀ ਵਰਗ ਚਿੰਤਿਤ ਹੈ, ਕਿਉਂਕਿ ਹੁਣ ਤੱਕ ਸ਼ਹਿਰ ਵਿੱਚ 11 ਦੁਕਾਨਾਂ ਸੜ ਕੇ ਸੁਆਹ ਹੋ ਚੁੱਕੀਆਂ ਹਨ, ਜਦੋਂ ਕਿ ਅਜਿਹੀ ਸਥਿਤੀ ਵਿੱਚ ਪਾਵਰਕਾਮ ਵਿਭਾਗ ਦੇ ਅਧਿਕਾਰੀ ਵੀ ਦੁਕਾਨਦਾਰਾਂ ਨਾਲ ਚੰਗਾ ਵਿਵਹਾਰ ਨਹੀਂ ਕਰ ਰਹੇ।
ਉਹ ਕਿੱਥੇ ਆ? ਮੈਨੂੰ ਉਹ ਐਸਟੀਮੇਟ ਦਿਓ, ਕਿੱਥੇ ਆ? ਕਿੱਥੇ ਐਸਟੀਮੇਟ ਉਹ? ਕਿੱਥੇ ਆ ਜੀ? ਤੁਸੀਂ ਇੱਥੇ ਹੁੰਦੇ ਸੀ, ਤੁਸੀਂ ਉਦੋਂ ਤਾਰ ਉੱਥੋਂ ਮੰਗਵਾਈ ਸੀ ਸਪੈਸ਼ਲ, ਅਪਰੂਵ ਕਰਾਈ ਹੈ, ਅਪਰੂਵਡ ਕਰਾਈ ਸੀ ਪਠਾਨਕੋਟੋਂ।
ਜਿਹੜਾ ਤੁਸੀਂ
ਹੁਣ ਜਿਹੜਾ ਕੰਮ ਜਿਹਦੇ ਨਾਲ ਮਸਲਾ ਹੱਲ ਹੋ ਸਕਦਾ, ਆਪਾਂ ਉਹ ਸਟੈਪ
ਸਾਡਾ ਇੱਕੋ ਹੀ ਮਸਲਾ ਜੀ।
ਉਹ ਮੇਰੇ ਧਿਆਨ 'ਚ ਹੈ ਨਹੀਂ। ਉਹ ਮੈਂ ਜੋ ਫਾਈਲ
ਕੰਮ ਤੇ ਹੁਣੇ ਲਾਈਏ ਜੀ। ਦੂਜੀ ਗੱਲ ਇਹ ਆ ਕਿ ਸਾਡੀ ਇੱਕੋ ਡਿਮਾਂਡ ਹੈ, ਇਕੱਲੇ ਬਾਜ਼ਾਰ ਦੀ ਨਹੀਂ, ਪੂਰੇ ਸ਼ਹਿਰ ਦੇ ਵਿੱਚ। ਜੇ ਅਸੀਂ ਤੁਹਾਡੀ ਪੋਸਟ ਮੈਨੂੰ ਪਤਾ, ਮੈਂ ਚਲੋ ਤੁਸੀਂ ਐਕਸੀਅਨ ਸਾਹਿਬ, ਮੇਰੀ ਬੇਨਤੀ ਸੁਣੋ। ਕੀ ਕਮੀ ਹੈ? 14 ਰੁਪਏ ਯੂਨਿਟ ਬਿਜਲੀ ਦੇ ਬਿੱਲ ਅਸੀਂ ਦਿੰਦੇ ਆ, ਸਾਡੇ ਪੈਸੇ ਨਾਲ ਤੁਸੀਂ ਬਿਜਲੀ ਫ੍ਰੀ ਦੇਈ ਜਾਓ ਲੋਕਾਂ ਨੂੰ। ਸਾਡੇ ਵਾਸਤੇ ਕੀ ਹੈ? 14 ਰੁਪਏ ਯੂਨਿਟ ਐਸਐਚਓ।
ਬਿਜਲੀ ਬੋਰਡ ਵਿਭਾਗ ਮੁਰਦਾਬਾਦ। ਬਿਜਲੀ ਬੋਰਡ ਵਿਭਾਗ ਮੁਰਦਾਬਾਦ। ਐਕਸੀਅਨ ਗੁਰਦਾਸਪੁਰ ਮੁਰਦਾਬਾਦ। ਐਕਸੀਅਨ ਗੁਰਦਾਸਪੁਰ ਮੁਰਦਾਬਾਦ। ਐਕਸੀਅਨ ਗੁਰਦਾਸਪੁਰ ਮੁਰਦਾਬਾਦ। ਐਕਸੀਅਨ ਗੁਰਦਾਸਪੁਰ ਹਾਏ ਹਾਏ। ਐਕਸੀਅਨ ਗੁਰਦਾਸਪੁਰ ਹਾਏ।
ਭਾਜੀ, ਇੱਧਰ ਆ ਕਾਲੂ, ਇੱਕ ਮਿੰਟ। 8 ਵਜੇ, 8:15 ਵਜੇ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ ਗਏ ਆ। ਇਹ ਬਿੱਟੂ ਭਾਜੀ ਉੱਥੇ ਖੜੇ ਸੀ, ਇਹਨਾਂ ਦੀ ਦੁਕਾਨ ਖੁੱਲ੍ਹੀ ਸੀ। ਲਾਗੇ ਇੱਕ ਚੱਪਲਾਂ ਵਾਲੇ ਭਾਜੀ ਸੀ, ਉਹਨਾਂ ਦੀ ਦੁਕਾਨ ਖੁੱਲ੍ਹੀ ਸੀ। ਉਹਨਾਂ ਨੇ ਫੋਨ ਕੀਤਾ ਵੀ ਇੱਕ ਦੁਕਾਨ ਦੇ ਅੰਦਰ ਅੱਗ ਲੱਗੀ ਹੋਈ ਆ। ਉਸ ਬੰਦੇ ਨੇ ਆਣ ਕੇ ਆਪਣਾ ਸ਼ਟਰ ਖੋਲ੍ਹਿਆ ਵਾ ਤੇ ਅੱਗ ਇੰਨੀ ਭਾਗੀ ਕਿ ਪੰਜ ਦੁਕਾਨਾਂ ਨੂੰ ਨਾਲ ਨਾਲ ਅੱਗ ਪੈ ਗਈ, ਇੱਕ ਦੁਕਾਨ ਛੱਡ ਕੇ ਨਾਲ ਦੀ ਦੁਕਾਨ ਜਿਹੜੀ ਮੇਰੀ ਸੀ। ਅਸੀਂ ਪਿਛਲੇ ਦਿਨਾਂ ਤੋਂ ਵੇਖਦੇ ਪਏ ਹਾਂ ਵੀ ਸ਼ਹਿਰ ਦੀਆਂ ਕਦੀ ਪੰਜ ਦੁਕਾਨਾਂ ਸੜ ਗਈਆਂ, ਕਦੀ ਦੋ ਸੜ ਗਈਆਂ, ਕਦੀ ਇੱਕ ਸੜ ਗਈ। ਇਹ 2-3 ਮਹੀਨੇ ਦੇ ਵਿੱਚ ਹੀ ਏਡੇ ਏਡੇ ਵੱਡੇ ਇੰਸੀਡੈਂਟ ਹੋਏ ਆ। ਅਸੀਂ ਇਹੋ ਹੀ ਦੁਕਾਨਦਾਰ ਨੇ ਜਿਨ੍ਹਾਂ ਕੋਲੋਂ ਪੈਸੇ ਇਕੱਠੇ ਕਰਕੇ ਉਹਨਾਂ ਦੁਕਾਨਦਾਰਾਂ ਦੀ ਮਦਦ ਜਿਹੜੀ ਉਹ ਕੀਤੀ ਆ। ਇਹਦੇ ਵਿੱਚ ਕਿਸੇ ਨੇ ਕੋਈ ਬਿਜਲੀ ਬੋਰਡ ਨੇ ਨਹੀਂ ਮਦਦ ਕੀਤੀ, ਕਿਸੇ ਨੇ ਤਾਂ ਨਹੀਂ ਉਹ ਕੀਤੀ। ਜੇ ਅੱਜ ਅਸੀਂ ਦਫ਼ਤਰ ਆਏ ਆ ਰਿਕੁਐਸਟ ਕਰਨ ਵਾਸਤੇ ਵੀ ਸਾਡੀਆਂ ਤਾਰਾਂ ਬਦਲੋ, ਤੇ ਐਕਸੀਅਨ ਸਾਹਿਬ ਦਾ ਅੱਗਿਓਂ
ਇਮਾਮਵਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਉਹਦਾ ਬਹੁਤ ਹੀ ਗਲਤ ਰਵੱਈਆ ਸੀ। ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰਾਂ, ਰੋਜ਼ ਹੀ ਅੱਗ ਲੱਗਦੀ, ਰੋਜ਼ ਅੱਗ ਲੱਗੀ ਰਹਿੰਦੀ ਆ, ਮੈਂ ਕੀ ਕਰਾਂ, ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰੇ
ਕਹੀ ਵੀ ਤੁਸੀਂ ਫੋਨ ਚੱਕਦਾ ਚੁੱਕਿਆ, ਇਸ ਦੇ ਗੱਲ ਨਹੀਂ ਕੀਤੀ।
ਨਹੀਂ, ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ। ਰਾਤੀ ਕੋਈ ਮੰਦਭਾਗੀ ਘਟਨਾ ਹੋਈ ਹੈ, ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ, ਸਾਡੀਆਂ ਕੇਬਲਾਂ ਇੱਕ ਸਾਈਡ ਤੇ ਹੈ। ਪਰ ਚਲੋ ਬੰਦੇ ਦਾ ਨੁਕਸਾਨ ਹੋਇਆ, ਉਹ ਬੜੀ ਮਾੜੀ ਗੱਲ ਹੈ। ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ। ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ, ਆਲਰੇਡੀ ਐਸਟੀਮੇਟ ਪਾਸ ਹੈ। ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਅਸੀਂ 50 ਦੀਆਂ ਕਰਨੇ, 50 ਦੀਆਂ 95 ਕਰਾਂਗੇ। ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ, ਐਸਟੀਮੇਟ ਸਾਡੇ ਪਾਸ ਹੈ, ਸਮਾਨ ਡਰਾ ਹੋਏ ਹੋਇਆ, ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਂਗੇ।
ਇਹਨਾਂ ਦਾ ਕਹਿਣਾ ਬਿਜਲੀ ਬੋਰਡ ਦੀ ਅਣਗਹਿਲੀ ਕਰੇ ਸ਼ਾਰਟ ਸਰਕਟ ਹੋਇਆ ਤਾਂ ਅੱਗ ਲੱਗੀ ਆ।
ਨਹੀਂ, ਦੇਖੋ, ਉਹ ਤਾਂ ਤੁਸੀਂ ਨਿਰਪੱਖ ਇਨਕੁਆਇਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ। ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁਟ ਆਈ, ਮੈਂ ਆਪ ਮੌਕੇ ਤੇ ਨਹੀਂ ਗਿਆ, ਜੋ ਮੇਰੇ ਕੋਲ ਰਿਪੋਰਟ ਆਈ ਹੈ, ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਹੈ ਨਹੀਂ, ਮੀਟਰ ਦੂਜੇ ਸਾਈਡ ਲੱਗਾ ਹੋਇਆ।
ਇਹਨਾਂ ਦਾ ਇਲਜ਼ਾਮ ਹੈ ਕਿ ਤੁਹਾਡੇ ਵੱਲੋਂ ਅਪਸ਼ਬਦੀ ਵੀ ਬੋਲੀ ਗਈ ਹੈ ਦੁਕਾਨਦਾਰ ਨਾਲ ਜੀ।
ਨਹੀਂ, ਮੇਰੇ ਵੱਲੋਂ ਨਹੀਂ। ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ, ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ। ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ, ਨਹੀਂ ਬੋਲਣਾ, ਨਹੀਂ ਬੋਲਣਾ ਚਾਹੀਦਾ।
ਇੱਕ ਜਲਵਾ ਚੌਂਕ 'ਚ ਤਾਰ ਟੁੱਟੀ ਵੀ ਕੇਬਲ ਵੱਡੀ, 2 ਮਹੀਨੇ ਹੋ ਗਏ ਪਾਣੀ 'ਚ ਪਈ ਆ, ਉਹ ਕੀ ਡੀਕਣ ਵੀ ਬੰਦੇ ਮਰਨਗੇ ਫਿਰ ਕੋਈ ਕਾਰਵਾਈ ਕਰਨੀ ਹੈ?
ਉਹ ਚੈੱਕ ਕਰਵਾ ਦਿੰਦੇ ਆ।
ਉਹ 2 ਮਹੀਨੇ ਦੀ ਪਈ ਆ।
ਐਕਸੀਅਨ ਸਾਹਿਬ, ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੀ ਅੰਦਰ ਜੇ ਹੋਦੀ ਆ ਤੇ ਉੱਥੇ ਗੱਡੀ ਤੇ ਪਹੁੰਚਣੀ ਚਾਹੀਦੀ।
ਜਦੋਂ ਪਿਛਲੀ ਜਦੋਂ ਪਿਛਲੀ ਵਾਰੀ ਅੱਗ ਲੱਗੀ ਸੀ, ਉਦੋਂ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ।
ਪਰ ਆਪਾਂ ਕੀਤਾ ਕੁਝ ਨਹੀਂ ਨਾ।
ਨਹੀਂ, ਨਹੀਂ, ਗੱਲ ਸੁਣੋ।
ਉਹ ਪਾੜਾ ਸਾਹਿਬ ਦਾ ਆਇਆ, ਉਹ ਦੂਜੀ ਪਾਰਟੀ ਦੇ, ਇਸ ਕਰਕੇ ਆਪਾਂ ਤੇ ਲੱਦਿਆ ਸਮਾਨ ਵਾਪਸ ਭੇਜਤਾ।
ਮੇਰੀ ਗੱਲ ਤਾਂ ਸੁਣੋ।
ਸ਼ਹਿਜ਼ਾਦਾ ਨੰਗਲ ਸਮਾਨ ਆਇਆ।
ਮੇਰੀ ਇਦਾਂ ਦੀ ਗੱਲ ਨਹੀਂ।
ਸ਼ਹਿਜ਼ਾਦਾ ਨੰਗਲ ਸਮਾਨ ਆਇਆ, ਇਹਨਾਂ ਨੇ ਲੱਦਿਆ ਸਮਾਨ ਉੱਥੇ ਟਰਾਂਸਫਾਰਮ ਤੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ।
ਪ੍ਰਧਾਨ ਜੀ, ਹੁਣੇ ਜਾ ਕੇ ਵੇਖੋ ਜਲਵਾ ਚੌਂਕ ਤਾਰ ਥੱਲੇ ਡਿੱਗੀ ਵੱਡੀ ਟੁੱਟ ਕੇ 2 ਮਹੀਨੇ ਦੀ।
ਤੁਸੀਂ ਉੱਥੇ ਕੀ ਵੇਖਣਾ, ਇੱਥੇ ਵੇਖ ਲਓ ਕੀ ਹਾਲਾਤ ਹੈ।
ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਹੈ।
ਐਕਸੀਅਨ ਸਾਹਿਬ, ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ, ਉਹ ਚ ਲਈ ਇਹਨਾਂ ਨੇ 50 ਦੀ ਕੇਬਲ, 50 ਦੀ ਜਿਹੜੀ ਕੇਬਲ ਆ ਉਹ ਸਫੀਸ਼ੀਐਂਟ ਨਹੀਂ ਹੈ।
ਨਹੀਂ, 50 ਦੀ ਅੱਗੇ ਪਈ ਦੀ ਹੈ।
ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ, 95 ਦੀ ਪਾਓ, ਤਾਂ ਜੋ ਬਾਰ-ਬਾਰ ਬਾਰ-ਬਾਰ ਜਿਹੜੀਆਂ ਘਟਨਾਵਾਂ, ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ 'ਚ, ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ, ਉਹਨੂੰ ਤਾਰਾਂ ਜਿਹੜੀਆਂ ਉਹ ਪਾਓ।
95 ਦੀ।
ਹੁਣ ਆਸ਼ਵਾਸਨ ਕੀ ਦਿੱਤਾ, ਕਿੰਨੇ ਦਿਨਾਂ 'ਚ ਕੰਮ ਕਰ ਰਹੇ ਹੋ ਸਰ?
ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ। ਬਾਕੀ ਇੱਕ ਹਫਤੇ ਦੇ ਵਿੱਚ ਕੰਮ ਸ਼ੁਰੂ ਕਰਦੇ ਹਾਂ।
ਠੀਕ ਹੈ, thank you.
India Crime News, जुल्म के खिलाफ जंग। आप देख रहे हैं India Crime News.